ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਘਰਿਆਲੇ ਦੇ ਬਿਲਕੁਲ ਜਮਾਂ ਦੋਸਤੋ ਥੋੜੀ ਦੂਰੀ ਤੇ, ਬਿਲਕੁਲ ਕਿਲੋਮੀਟਰ ਦੀ ਦੂਰੀ ਹੈਗੀ ਆ, ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਠੱਠਾ। ਇਸ ਘਰੋਂ ਦੋਸਤੋ ਆਪਾਂ ਜੇਕਰ ਵੀਡੀਓ ਦੀ ਗੱਲ ਕਰ ਲਈਏ ਤੇ ਪਹਿਲਾਂ ਵੀ ਵੀਡੀਓ ਆਪਾਂ ਤਿੰਨ ਵੀਡੀਓ ਇਸ ਘਰੋਂ ਪਾਈਆਂ ਨੇ ਤੇ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾ ਦਾਂਗੇ, ਬਿਲਕੁਲ ਗੱਭਣ ਆ, ਤਾਜ਼ੀਆਂ ਸੂਣੀਆਂ ਨੇ, ਦਿਨ ਲਿਜਾਂਦੀਆਂ ਨੇ, ਪੁੱਛ ਲਾਂਗੇ ਕਿੰਨਾ ਕੁ ਸਮਾਂ ਹਜੇ ਲੈ ਜਾਣਗੀਆਂ। ਤੇ ਇੱਕ ਐਚ ਐਫ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵਹਿੜ ਦਿਖਾ ਦਾਂਗੇ। ਇਹ ਵੀ ਦੋਸਤੋ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ ਜਦ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਅਠਾਈ ਅਗਸਤ ਨੂੰ ਵੀਡੀਓ ਬਣਾ ਰਹੇ ਹਾਂ। ਟਾਈਮਿੰਗ ਜਿਹੜੀ ਹੈਗੀ ਆ ਕੋਈ ਸਾਢੇ ਕੁ ਚਾਰ ਵਜੇ ਸ਼ਾਮ ਦਾ ਸਮਾਂ ਹੈਗਾ। ਵੈਸੇ ਪਸ਼ੂ ਸਾਰੇ ਗੱਭਣ ਆ, ਪਰ ਸਮਾਂ ਜਿਹੜਾ ਆਪਾਂ ਜ਼ਰੂਰ ਨੋਟ ਕਰਾ ਦਿੰਦੇ ਹਾਂ। ਸੋ ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਆ, ਪੂਰੀ ਡਿਟੇਲ ਇਹਨਾਂ ਪਸ਼ੂਆਂ ਦੀ ਲੈ ਲੈਂਦੇ ਆ। ਸੋ ਜਿਸ ਵੀ ਵੀਰ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਕੋਈ ਐਨੀਮਲ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਰਿਕੁਐਸਟ ਆਪਣੀ ਹੁੰਦੀ ਹੈ ਫਸਟਲੀ ਵੀ ਆਪਦੇ ਪਸ਼ੂ ਦੀ ਆਪਣਾ ਹੱਕ ਸਮਝ ਕੇ ਜਿਹੜੀ ਤਿੱਪ ਕੇ ਤਸੱਲੀ ਆ ਗੱਭਣ ਪਸ਼ੂ ਦੀ ਆ, ਤੇ ਸਵੇਰ ਸਵੇਰ ਪਸ਼ੂ ਨੂੰ ਜਿਹੜਾ ਦੋ ਡੰਗ ਚਵਾਈ ਕਰਕੇ ਜ਼ਰੂਰ ਕਰ ਲਿਆ ਕਰੋ। ਆਜੋ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਭਰਾ ਜੀ ਠੀਕ ਠਾਕ ਆ? ਠੀਕ ਹੈ ਜੀ। ਅੱਛਾ ਵੀਰ ਜੀ, ਕੋਈ ਭੈਣ ਭਰਾ ਆਪਣੇ ਨਾਲ ਜੁੜੇ ਆ, ਨਵੇਂ ਆ, ਉਹਨਾਂ ਨੂੰ ਆਪਣਾ ਨਾਮ ਇੱਕ ਵਾਰੀ ਫਿਰ ਦੱਸ ਦਈਏ ਜੀ।
ਸਰਪੰਚ ਰਣਵੀਰ ਸਿੰਘ ਜੀ, ਪਿੰਡ ਠੱਠਾ, ਨਜ਼ਦੀਕ ਘਰਿਆਲਾ।
ਆਹ ਠੀਕ ਆ ਜੀ। ਅੱਛਾ ਵੀਰ ਜੀ, ਪਸ਼ੂ ਅੱਜ ਤਿੰਨ ਆ ਗਏ ਆ ਤੇ ਤਿੰਨੇ ਗੱਭਣ, ਠੀਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਵੇਰਵਾ ਆਪਾਂ ਲੈ ਲੈਣਾ। ਪਹਿਲੇ ਨੰਬਰ ਤੇ ਮੱਝ ਦਿਖਾ ਦਈਏ।
ਬਿਲਕੁਲ ਜੀ।
ਸੋ ਮੱਝ ਇੱਕ ਵਾਰੀ ਦੋਸਤੋ ਥੋੜ੍ਹੀ ਜਿਹੀ ਮੈਂ ਦੂਰੀ ਤੋਂ ਦਿਖਾ ਦਿੰਦਾ, ਠੀਕ ਆ ਜੀ, ਕੋਈ ਵੇਰ ਸਾਰਿਆਂ ਨੂੰ ਸਮਝ ਆ ਜੇ। ਮੈਂਸ਼ਨ ਕਰ ਦਿੰਦੇ ਆ ਦੋਸਤੋ, ਵੇਲ ਦੀ ਗੱਲ ਕਰ ਲਈਏ, ਲੰਬਾਈ ਦੀ ਗੱਲ ਕਰ ਲਈਏ ਤੇ ਹੋਰਾਂ ਮੱਝਾਂ ਨਾਲੋਂ ਥੋੜ੍ਹੀ ਜਿਹੀ ਵੇਲ ਜ਼ਿਆਦਾ ਹੀ ਆ, ਕੋਈ ਘੱਟੋ ਘੱਟ ਫੁੱਟ ਅੱਧਾ ਫੁੱਟ ਜ਼ਿਆਦਾ ਹੈ। ਜਿੱਡੀ ਹਾਈਟ ਆ, ਹਾਈਟ ਨਾਲ ਆਪਾਂ ਕੰਪੇਅਰ ਕਰੀਏ ਤੇ ਵੇਲ ਜ਼ਿਆਦੀ ਆ, ਹਾਈਟ ਮੀਡੀਅਮ ਆ, ਵਜਨ ਵੁਜਨ ਫੁੱਲ ਆ। ਬਿਲਕੁਲ ਬਾਲ ਖਾਂਦੀ ਮੋਟੀ ਵੇਨ ਆ, ਮਿਲਕ ਵੇਨ ਤੇ ਮਧਰੀ ਮਧਰੀ ਡੌਲੀ ਦੀ ਜਿਹੜੀ ਦੋਸਤੋ ਇਹ ਮੱਝ ਆ, ਮੀਡੀਅਮ ਹਾਈਟ ਆ, ਪਰ ਵਜਨ ਲੋਡ ਫੁੱਲ ਬਟਾ ਫੁੱਲ ਤੇ ਬਿੱਲੀ ਮਣਕੀ ਅੱਖ। ਆਜੋ ਕਰਦੇ ਹਾਂ ਗੱਲਬਾਤ। ਅੱਛਾ ਸਰਪੰਚ ਸਾਹਿਬ, ਮੱਝ ਸੂਏ ਦੱਸਦਾ ਵੀ ਕਿੰਨਵੇਂ ਸੂਏ ਦੀ ਹੈ?
ਹਾਂਜੀ ਹਾਂਜੀ ਸੰਧੂ ਸਾਹਿਬ। ਸੂਏ ਤੀਜੇ ਆ ਜੀ ਸੰਧੂ ਸਾਹਿਬ, ਆਪਾਂ ਤੀਜੇ ਹਿਸਾਬ ਨਾਲ ਲਿਆਏ ਆ ਜੀ।
ਤੀਜੇ ਹਿਸਾਬ ਨਾਲ ਆਪਾਂ ਖਰੀਦੀ ਆ।
ਹਾਂਜੀ ਹਾਂਜੀ।
ਅੱਛਾ, ਤੇ ਦਿਨ ਘੱਟੋ ਘੱਟ ਵੀ ਪੁੱਛਿਆ ਕੋਈ ਕਿੰਨੇ ਕੁ ਦਿਨ ਕੋਈ ਲਿਖਤੀ ਤੌਰ ਤੇ ਲਿਖੇ ਹੋਣ ਜਾਂ ਵੈਸੇ ਕੋਈ ਦੱਸਿਆ ਹੋਵੇ ਵੀ ਇੱਥੋਂ ਕੁ ਤੱਕ ਜਿਹੜੇ ਦਿਨ ਲਈ ਜਾਂਦੀ ਹੈ ਜੀ?
ਵੈਸੇ ਚਾਰ ਪੰਜ ਦਿਨ ਜੀ।
ਤਿਆਰੀ ਵਿੱਚ ਹੀ ਹੈ ਵੈਸੇ।
ਹਾਂਜੀ, ਤਿਆਰੀ 'ਚ ਆ ਜੀ, ਬਿਲਕੁਲ ਤਿਆਰੀ 'ਚ ਆ। ਉਹਨਾਂ ਉਦੋਂ ਦੱਸਿਆ ਸੀ, ਵੈਸੇ ਹੁਣ ਤਾਂ ਤਿਆਰੀ 'ਚ ਆ ਬਿਲਕੁਲ ਜੀ।
ਠੀਕ ਆ, ਠੀਕ ਆ। ਤੇ ਕੋਈ ਰਿਕਾਰਡ ਕੋਡ ਦੱਸਿਆ ਕਿ ਪਿੱਛੇ ਕੋਈ ਦੁੱਧ ਦੀ ਕੋਈ ਚਵਾਈ ਕੀਤੀ ਹੈ ਘਰ ਵਾਲਿਆਂ ਨੇ?
ਦੁੱਧ ਤਾਂ ਉਹ ਪੰਦਰਾਂ ਕਹਿੰਦੇ ਹਰੇ ਜੀ ਪਲੱਸ, ਪਿਛਲੇ ਸੂਏ ਕਹਿੰਦੇ ਸੀ ਵੀ ਦੁੱਧ ਦਾ ਚੋਇਆ ਸੀ, ਤੇ ਬਾਕੀ ਹਾਂ, ਬਾਕੀ ਦਿਖਾਓ ਤੁਸੀਂ,
ਹਾਂਜੀ, ਹਾਂ, ਚਲੋ ਬਾਕੀ ਆਪਾਂ ਦਿਖਾਉਣੇ ਆ। ਸੋ ਦੋਸਤੋ ਦੁੱਧ ਮਿਲਕ ਜਿਹੜਾ ਠੀਕ ਹੈ ਜੀ, ਭਰਿਆ ਭਾਂਡਾ ਵੈਸੇ ਪੰਦਰਾਂ ਚੌਦਾਂ ਲੀਟਰ। ਚਲੋ ਅੱਗੋਂ ਕਿਹਾ ਦੇਣਾ ਜਿਹੜਾ ਦੋਸਤੋ ਦੇ ਬਾਅਦ ਵਿੱਚ ਚਵਾਈ ਕਰਨੀ, ਉਹਦੇ 'ਚ ਥੋੜ੍ਹਾ ਫਰਕ ਹੁੰਦਾ। ਬਾਕੀ ਇੱਕ ਵਾਰੀ ਖੋਲ੍ਹ ਕੇ ਤੋੜ ਕੇ ਦਿਖਾਉਣੇ ਤੁਹਾਨੂੰ, ਘੱਟੋ ਘੱਟ ਵੀ ਚੰਗੇ ਮਿਲਕ ਦੀ ਆਸ ਕਰ ਸਕਦੇ ਹਾਂ।
ਫਰਕ ਹੁੰਦਾ।
ਹਾਂਜੀ, ਤੋੜ ਕੇ ਦਿਖਾਓ ਜੀ।
ਠੀਕ ਹੈ। ਸੋ ਹੈਵੀ ਬਾਡੀ weight ਆ ਦੋਸਤੋ, ਬਣਤਰ ਜਿਹੜੀ ਹਵਾਨੇ ਦਾ ਸਟਰਕਚਰ ਤੁਸੀਂ ਆ ਦੇਖ ਲਓ ਵੀ ਕਾਫੀ ਸੋਹਣਾ ਬਣਾ ਥਣਾ ਹੈ। ਹਜੇ ਘੱਟੋ ਘੱਟ ਵੀ ਦੋ ਚਾਰ ਦਿਨ ਕੱਢਦੀ ਆ, ਠੀਕ ਆ ਜੀ। ਆਹ ਦੇਖੋ ਜਰਾ, ਸੋ ਵਿੱਥੀ ਕਾਫੀ ਸੋਹਣੀ ਆ ਥਣਾਂ ਦੀ। ਜੇਕਰ ਆਪਾਂ ਆਪਸੀ ਵਿੱਥੀ ਦੀ ਗੱਲ ਕਰ ਲਈਏ ਤੇ ਵਿੱਥੀ ਕਾਫੀ ਸੋਹਣੀ ਆ, ਥਣ ਪੂਰਾ ਮੁੱਠੀ ਆ। ਤੇ ਬੈਕ ਸਾਈਡ ਤੋਂ ਜੇਕਰ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਲੇਵਾ ਬਿਲਕੁਲ ਪੱਧਰ, ਇੱਕ ਸਾਰ ਲੇਵਾ, ਚੌਂ ਗੁੱਠਾਂ ਤੋਂ ਬਿਲਕੁਲ ਜਿਹੜੇ ਥਣ ਆ ਦੋਸਤੋ ਬਿਲਕੁਲ ਇੱਕ ਸਾਰ ਲੇਵਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਠੀਕ ਆ। ਬਾਕੀ ਤਿਆਰੀ ਬਹੁਤ ਜ਼ਿਆਦਾ ਖੂਬਸੂਰਤ ਆ, ਠੀਕ ਹੈ, ਤਿਆਰੀ ਚੰਗੀ ਆ। ਤੇ ਦਿਨ ਜੇਕਰ ਦੋਸਤੋ ਚਾਰ ਦਿਨ ਲੈ ਜੇ ਤੇ ਹੋਰ ਵੀ ਬੈਟਰ, ਹੋਰ ਵੀ ਬਹੁਤ ਵਧੀਆ ਗੱਲ ਆ, ਕਿਉਂਕਿ ਬਣਾ ਥਣਾ ਜਿਹੜਾ ਹੈਗਾ ਆਰਡਰ ਕੁਆਲਿਟੀ ਹੋਰ ਬਣਾ ਲੂਗੀ, ਠੀਕ ਆ। ਲੇਵਾ ਬਟਨ ਵਾਲਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਬਟਨ ਵਾਲਾ ਲੇਵਾ। ਆਹ ਦੇਖੋ, ਠੀਕ ਆ ਜੀ। ਤੇ ਕਾਫੀ ਸੋਹਣੀ ਆ ਦੋਸਤੋ, ਦੇਖ ਤੋਂ ਕਾਫੀ ਸੋਹਣੀ ਆ। ਰੇਟ ਪੁੱਛਦੇ ਆ। ਅੱਛਾ ਵੀਰ ਜੀ, ਕਿੰਨਾ ਰੇਟ ਕਰਦੇ ਆ, ਡਿਮਾਂਡ ਕੀ ਕਰਦੇ ਆ ਇਸ ਮੱਝ ਦੀ?
ਹਾਂਜੀ ਸੰਧੂ ਸਾਹਿਬ, ਅੱਸੀ ਹਜ਼ਾਰ ਰੁਪਇਆ ਸੰਧੂ ਸਾਹਿਬ।
ਹਾਂਜੀ, ਅੱਸੀ ਹਜ਼ਾਰ।
ਹਾਂਜੀ
ਤੇ ਮੌਕੇ ਤੇ ਕੋਈ ਲੈ ਦੇ ਮਾਨਤਾਨ, ਠੀਕ ਆ ਜੀ।
ਬਿਲਕੁਲ ਜੀ, ਮਾਨਤਾਨ ਬਿਲਕੁਲ ਹੋਊਗਾ ਜੀ।
ਕੋਈ ਦੋ ਚਾਰ ਸੌ ਤਾਂ ਨਹੀਂ ਕਰਨਾ, ਕੋਈ ਹਜ਼ਾਰ ਸੌ ਹਜ਼ਾਰ ਹਜ਼ੂਰ ਦੇ ਹਿਸਾਬ ਨਾਲ ਕਰਿਓ ਜੀ।
ਠੀਕ ਠੀਕ ਹੈ, ਠੀਕ ਹੈ, ਕੋਈ ਨਹੀਂ ਸੰਧੂ ਸਾਹਿਬ, ਬਿਲਕੁਲ ਹੋਊਗਾ ਜੀ,
ਬਿਲਕੁਲ ਮਾਨਤਾਨ ਜਿਹੜਾ ਦੋਸਤੋ ਕੋਈ ਦੋ ਚਾਰ ਸੌ ਦਾ ਨਹੀਂਗਾ। ਪਹਿਲਾਂ ਵੀ ਵੀਰ ਦੀਆਂ ਆਪਾਂ ਵੀਡੀਓ ਪਾਈਆਂ ਨੇ, ਠੀਕ ਆ ਜੀ। ਖੁੱਲਾ ਮਾਨਤਾਨ, ਜਿੰਨੀ ਵੀ ਵਿੱਚੋਂ ਗੁੰਜਾਇਸ਼ ਹੋਈ ਉਹਨਾਂ ਹੋ ਜਾਊਗਾ, ਠੀਕ ਆ।
ਜਿੰਨੀ ਵੀ ਹੋਈ ਬਿਲਕੁਲ ਹੋਊਗੀ।
ਪੂਰੀ ਬਣਤਰ ਬੁਣਤਰ ਦੀ ਬਹੁਤ ਚੰਗੀ ਆ, ਫੁੱਲ ਵੱਡੀ, ਵਜਨ ਵਜਨ ਵਾਲੀ ਪੂਰੀ ਆ, ਠੀਕ ਆ ਜੀ। ਵੇਲ ਬੁਲ ਲੰਬਾਈ ਜ਼ਿਆਦੀ ਆ ਤੇ ਹਾਈਟ ਮੀਡੀਅਮ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਸੌਦਾ ਕਰ ਲਿਓ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਅਗਲੀ ਮੱਝ ਤੁਹਾਨੂੰ ਆਹ ਦਿਖਾਉਣੇ ਆ। ਇਹ ਵੀ ਸੂਆ ਤਕਰੀਬਨ ਮੈਨੂੰ ਲੱਗਦਾ ਵੀ ਇਹ ਵੀ ਬਈ ਕਿੰਨਵਾਂ ਸੂਆ ਹੋਊਗਾ,
ਇਹ ਵੀ ਤੀਜੇ ਦੇ ਹਿਸਾਬ ਨਾਲ ਆਪਾਂ ਤਾਂ ਸੰਧੂ ਸਾਹਿਬ ਖਰੀਦੀ ਆ।
ਠੀਕ ਆ ਜੀ।
ਹਾਂਜੀ ਹਾਂ, ਬਾਕੀ ਆਪ ਦੀ ਸਮਝ ਦੇ ਨਾਲ।
ਵਿਕਰੀ ਵਾਲੇ ਪਸ਼ੂ ਆ ਦੋਸਤੋ, ਆਪਦੀ ਸਮਝ ਤੁਸੀਂ ਜ਼ਰੂਰ ਲਾ ਲਿਓ, ਠੀਕ ਆ। ਤੀਜਾ ਸੂਆ ਮੰਨ ਕੇ ਜਿਹੜੀ ਆਪ ਅੱਗੋਂ ਖਰੀਦੀ ਆ, ਤੇ ਸਿੰਗ ਬੇਸ਼ੱਕ ਥੋੜਾ ਜਿਹਾ ਖੁੱਲਾ, ਬਾਕੀ ਹਾਈਟ ਹੁਈਟ ਬਹੁਤ ਸੋਹਣੀ ਆ, ਵਧੀਆ ਚੰਗੀ ਹਾਈਟ ਆ ਤੇ ਪਤਲੀ ਚਮੜੀ ਆ, ਬਿਲਕੁਲ ਪਤਲੀ ਚਮੜੀ ਦੀ ਆ।
ਹਾਂਜੀ,
ਤੇ ਤਿਆਰੀ ਦੇ ਉੱਤੇ ਇਹਨੂੰ ਕਵਾਂਗੇ ਕਿਉਂਕਿ ਦਿਨ ਲੈਂਦੀ ਆ ਜੀ।
ਇਹ ਦਿਨ ਲੈਂਦੀ ਆ, ਦਿਨ ਹਫਤਾ ਖੰਡ ਹੈਗਾ ਜੀ ਹਲੇ।
ਕਿੰਨੇ ਕੁ ਲੈਂਦੀ ਆ ਜੀ? ਹਫਤਾ ਖੰਡ, ਠੀਕ ਆ ਜੀ।
ਹਾਂਜੀ ਹਾਂਜੀ ਹੈਗਾ ਜੀ, ਦਿਨ ਲੈਂਦੀ ਮੱਝ।
ਹਫਤਾ ਸਮਾਂ ਭਰਾਵੋ ਜੇ ਨਾਰਮਲ ਲੈ ਜੂਗੀ। ਬਾਕੀ ਤੁਹਾਨੂੰ ਆ ਬੈਕ ਸਾਈਡ ਤੋਂ ਦਿਖਾ ਦਿੰਦੇ ਆ ਵੀ ਲੇਵਾ ਹਵਾਨੇ ਦੀ ਗੱਲ ਕਰ ਲਈਏ ਤੇ ਲਾਹੇ ਪਈ ਆ ਦੋਸਤੋ, ਭਰਦੀ ਪਈ ਆ। ਨਾਰਮਲ ਵੇਖੀਏ ਤੇ ਢਿੱਲ ਢੁੱਲ ਤੁਹਾਨੂੰ ਆ ਦੇਸੀ ਪੈਣੀ ਹੈ ਵੀ ਘੱਟੋ ਘੱਟ ਵੀ ਇੱਕ ਹਫਤਾ ਅੱਠ ਦਿਨ ਇੱਥੋਂ ਤੱਕ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਹੈ ਜੀ। ਬਾਕੀ ਆਹ ਥਣ ਥੁਣ ਆਹ ਦੇਖੋ ਜੀ। ਲਓ ਜੀ, ਖੋਲ ਕੇ ਦਿਖਾਈਏ ਵੀ, ਠੀਕ ਹੈ ਜੀ। ਸੂਆ ਤੀਜਾ, ਠੀਕ ਹੈ ਜੀ। ਬਾਕੀ ਅੱਗੇ ਸਮਝ ਆ, ਮੈਂ ਤਾਂ ਕਹਿੰਦਾ ਦੋਸਤੋ ਵਪਾਰ ਦੀ ਲਾਈਨ ਆ, ਵਿਕਰੀ ਵਾਲੇ ਪਸ਼ੂ ਜਿਸ ਘਰੋਂ ਵੀ ਆਪਾਂ ਖਰੀਦਦੇ ਆ, ਜਿੰਨੀ ਸਮਝ ਆਉਂਦੀ ਆ, ਜਿੰਨਾ ਦੱਸਿਆ ਜਾਂਦਾ ਘਰ ਦੁਬਾਰਿਆਂ ਵੱਲੋਂ, ਜਿੰਨਾ ਪਸ਼ੂ ਵੇਚਣਾ ਸੌ ਵੀ ਤੀਜਾ ਸੂਆ ਮੰਨ ਕੇ ਖਰੀਦਿਆ। ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਹੈ ਜੀ। ਤੇ ਦਿਨ ਵੈਸੇ ਖੁੱਲੇ ਡੋਲੇ ਲੈਂਦੀ ਆ, ਅੱਠ ਦਿਨ ਘੱਟੋ ਘੱਟ ਵੀ ਇੱਕ ਹਫਤਾ ਅੱਠ ਦਿਨ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ।
ਠੀਕ ਹੈ ਜੀ। ਆਹ ਦੇਖੋ, ਠੀਕ ਆ, ਆਹ ਲਓ ਜੀ, ਠੀਕ ਹੈ ਜੀ। ਅੱਛਾ ਸਰਪੰਚ ਸਾਹਿਬ, ਕਿੰਨਾ ਕੁ ਮੁੱਲ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ ਨੇ ਮੱਝ ਵਾਲੇ ਕੱਚੀ ਆ, ਫੋਨ ਤੇ ਹੀ ਕਰਾਂਗੇ।
ਆਹ ਇਹਦਾ ਫੋਨ ਤੇ ਮਤਲਬ ਇਹ ਦਿਨ ਅੱਠ ਦਸ ਦਿਨ ਲੈਂਦੀ, ਤੁਹਾਡਾ ਖਿਆਲ ਇਹ ਵੀ ਹੋ ਸਕਦਾ ਵੀ ਬਿਲਕੁਲ ਤਿਆਰੀ ਦੇ ਉੱਤੇ।
ਹਾਂਜੀ, ਫੋਨ ਤੇ ਕਰਾਂਗੇ। ਹਾਂਜੀ, ਅੱਠ ਦਸ ਦਿਨ ਲੈਂਦੀ ਆ, ਬਾਕੀ ਬਿਲਕੁਲ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਅੱਜ ਦਾ ਚਲੋ ਉਹ ਹਿਸਾਬ ਨਾਲ ਹੋ ਜਾਊਗਾ।
ਠੀਕ ਹੈ ਜੀ।
ਤੇ ਬਾਕੀ ਦੋਸਤੋ ਹਜੇ ਅੱਠ ਤੋਂ ਦਸ ਕੁ ਦਿਨ ਹਜੇ ਸਮਾਂ ਪਿਆ ਹੈ। ਸੋ ਜਿਸ ਵੀਰ ਨੇ, ਜਿਸ ਖਰੀਦਦਾਰ ਵੀਰ ਨੇ ਖਰੀਦਣੀ ਆ, ਤੁਸੀਂ ਖਾਸ ਤੌਰ ਤੇ ਜਿਹੜਾ ਕੰਟੈਕਟ ਨੰਬਰ ਦਵਾਂਗੇ ਦੋਸਤੋ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਵੈਸੇ ਹੀ ਚੱਲਦੇ ਪਏ ਨੇ, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਇਸ ਦੂਜੇ ਨੰਬਰ ਵਾਲੀ ਜਿਹੜੀ ਮੱਝ ਆ ਇਹਦਾ ਮੁੱਲ ਖਾਸ ਤੌਰ ਤੇ ਜਿਹੜਾ ਦੋਸਤੋ ਤੁਸੀਂ ਫੋਨ ਤੇ ਪੁੱਛ ਸਕਦੇ ਜੀ। ਠੀਕ ਆ। ਸੋ ਵਧੀਆ ਮੱਝ ਆ, ਪੂਰਾ ਸਰੀਰਕ ਢਾਂਚਾ ਚੰਗਾ ਮੱਝ ਦਾ, ਬਿਲਕੁਲ ਪਤਲੇ ਪਿੰਡੇ ਦੀ ਆ, ਤੇ ਜ਼ਰੂਰ ਇਹ ਤੁਸੀਂ ਧਿਆਨ 'ਚ ਰੱਖ ਲਿਓ। ਤੇ ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਵਹਿੜ ਦਿਖਾ ਦਿੰਦੇ ਆ, ਇਹਨੂੰ ਇਹਨੂੰ ਇੱਕ ਦੇ ਆਹ ਵਹਿੜ ਤੁਹਾਨੂੰ ਦਿਖਾ ਦਿੰਦੇ ਆ ਜੀ। ਠੀਕ ਆ। ਐਚ ਐਫ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਆ, ਕ੍ਰੋਸ ਅੰਗ ਦੇ ਵਿੱਚ ਆ, ਤੇ ਵੱਡੀ ਵਹਿੜ ਆ। ਜਿੱਡੀ ਆਪਾਂ ਨਾਰਮਲ ਇੱਕ ਐਚ ਐਫ ਵਹਿੜ ਦੇਖ ਲੈਂਦੇ ਆ ਫਾਰਮ ਸ਼ੈੱਡ ਵਾਲੀ, ਓਡੀ ਹਾਈਟ ਕੱਦ ਦੀ ਹੈਗੀ ਆ। ਤੇ ਸੂਆ ਵੀਰ ਕਿੰਨਵਾਂ ਸੂਗੀ?
ਇਹ ਦੂਜਾ ਜੀ, ਬਿਲਕੁਲ।
ਦੂਜੇ ਸੂਬੇ ਆ।
ਹਾਂਜੀ ਹਾਂਜੀ, ਇਹ ਦੂਜਾ ਸੂਆ, ਦੂਜੇ ਸੂਏ ਸੰਧੂ ਸਾਹਿਬ।
ਠੀਕ ਆ ਜੀ, ਦੂਜੇ ਸੂਬੇ ਆ। ਤਾਂ ਦਿਨ ਕਿੰਨੇ ਕੁ ਸੁਭਾਵਨਾ ਲੈ ਜੂ ਅਜੇ?
ਦਿਨ ਇਹ ਵੀ ਲੈ ਜਾਓ ਜੀ ਹਫ਼ਤਾ।
ਦਸ ਕੁ ਲੈ ਜੂ।
ਹਾਂਜੀ, ਦਸ ਕੁ ਦਿਨ ਲੈ ਜੂ ਇਹ ਵੀ, ਇਹ ਵੀ ਹਲੇ ਕੱਚੀ ਆ।
ਠੀਕ ਆ ਜੀ, ਦਸ ਕੁ ਦਿਨ ਜਿਹੜੀ ਹੈ ਬਿਲਕੁਲ ਇਹ ਦੋਸਤੋ ਲੈ ਜਾਂਦੀ ਹੈ। ਠੀਕ ਆ। ਬਾਕੀ ਹੂੰ ਆਹ ਦੇਖੋ ਜੀ, ਠੀਕ ਆ।
ਬਾਕੀ ਉਹ ਬਿਲਕੁਲ ਸੀਲ ਆ ਜੀ।
ਬਾਕੀ ਥਣ ਥੁਣ ਚੰਗਾ ਤੇ ਲੇਵਾ ਹਵਾਨਾ ਜਿਹੜਾ ਦੋਸਤੋ ਤੁਸੀਂ ਆਪ ਨਾਰਮਲੀ ਦੇਖ ਲਓ, ਢਿੱਲ ਢੁੱਲ ਕਾਫੀ ਆ। ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰਾ ਭਰ ਲੈਣਾ ਲੇਵਾ ਇਹਨੇ। ਤਿੱਪਣ ਵਧੀਆ ਵੀਰ ਜੀ।
ਬਿਲਕੁਲ ਵਧੀਆ ਜੀ, ਬਿਲਕੁਲ ਬਿਲਕੁਲ। ਆ ਵੇਖੋ ਸੰਧੂ ਸਾਹਿਬ, ਆ ਵੇਖੋ ਢਿੱਲਾ ਕਰੋ ਆਪ।
ਹੂੰ ਆਹ ਦੇਖੋ ਜੀ, ਢਿੱਲ ਢੁੱਲ ਬਹੁਤ ਜਾਂਦੀ, ਲੜ ਲੁੜਾ ਵੇਖੋ ਜੀ।
ਹਾਂਜੀ, ਆ ਵੇਖੋ ਆ।
ਹੂੰ ਜਾਓ ਜੀ, ਇਹ ਵੀ ਖੋਲ ਕੇ ਦਿਖਾਈਏ।
ਲਓ ਜੀ।
ਠੀਕ ਆ। ਵੈਰ ਦੋਸਤੋ ਤਕਰੀਬਨ ਮੈਂ ਪਹਿਲਾਂ ਦੱਸਾਂ ਕ੍ਰੋਸ ਅੰਗ ਦੇ ਵਿੱਚ ਆ ਵੀ ਸਾਹੀਵਾਲ ਤੇ ਐਚ ਐਫ ਦਾ ਕ੍ਰੋਸ ਆ। ਠੀਕ ਆ ਜੀ। ਐਚ ਐਫ ਜਿੱਡੀ ਜਿਹੜੀ ਆਪਾਂ ਨਾਰਮਲ ਪਿਓਰ ਐਚ ਐਫ ਦੇਖਦੇ ਆ, ਓਡੀ ਹਾਈਟ ਕੱਦ ਦੀ ਪੂਰੀ ਵੱਡੀ ਆ, ਤੇ ਕਿਤੇ ਨਾ ਕਿਤੇ ਝਾਲਰ ਜਿਹੜੀ ਤੁਹਾਨੂੰ ਨਜ਼ਰ ਆਊਗੀ, ਥੋੜਾ ਬੈਕ ਸਾਈਡ ਤੋਂ ਜਿਹੜਾ ਪੱਖ ਹੈਗਾ ਉਹ ਜਿਹੜਾ ਦੋਸਤੋ ਸਾਹੀਵਾਲ ਦੇ ਵਿੱਚ ਹੈਗਾ। ਠੀਕ ਹੈ। ਬਾਕੀ ਦਸ ਦਿਨ ਹਜੇ ਸਮਾਂ ਖੁੱਲ੍ਹਾ ਡੁੱਲਾ ਪਿਆ, ਕਿਉਂਕਿ ਨਾਰਮਲੀ ਲੇਵਾ ਦੱਸਣ ਡਿਆ ਵੀ ਦਿਨ ਖੁੱਲ੍ਹੇ ਡੁੱਲੇ ਲੈ ਜਾਣੇ ਆ, ਵੀ ਫੁੱਲ ਟਾਈਟ ਆਰਡਰ ਕਰਕੇ ਜਿਹੜਾ ਦੋਸਤੋ ਫੇਰ ਸੂਣ ਦੀ ਸੰਭਾਵਨਾ ਹੁੰਦੀ ਹੈ ਪਸ਼ੂ ਦੀ। ਸੋ ਆਹ ਦੇਖੋ ਜੀ, ਲਓ ਜੀ ਤੋਰੀਏ।
ਠੀਕ ਹੈ ਜੀ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਸੀ। ਤੇ ਮੁੱਲ ਇਹਦਾ ਸਰਪੰਚ ਸਾਹਿਬ ਇਹਦਾ ਕਿਵੇਂ ਕਰਾਂਗੇ?
ਹਾਂ, ਮੁੱਲ ਇਹਦਾ ਵੀ ਸੰਧੂ ਸਾਹਿਬ ਫੋਨ ਤੇ ਕਰਾਂਗੇ।
ਫੋਨ ਤੇ ਹੈ।
ਹਾਂਜੀ, ਫੋਨ ਤੇ ਕਰਾਂਗੇ ਕਿਉਂਕਿ ਕੱਚੇ ਆ ਦੋਵੇਂ, ਉਹ ਮੱਝ ਵੀ ਇਹ ਗਾਂ ਵੀ ਕੱਚੀ ਆ, ਤੇ ਬਿਲਕੁਲ ਇਹਨਾਂ ਦੇ ਫੋਨ ਤੇ ਕਰਾਂਗੇ ਸੰਧੂ ਸਾਹਿਬ।
ਹੂੰ ਬਿਲਕੁਲ ਫੋਨ ਤੇ ਹੈ, ਵੈਸੇ ਹੋਣਗੇ ਜਾਇਜ਼ ਹੀ ਆ, ਜੈਨੂਅਨ।
ਬਿਲਕੁਲ ਬਿਲਕੁਲ ਜਾਇਜ਼ ਹੋਣਗੇ ਜੀ, ਬਿਲਕੁਲ।
ਬਿਲਕੁਲ ਬਿਲਕੁਲ ਜੈਨੂਅਨ ਰੇਟ ਜਿਹੜੇ ਦੋਸਤੋ ਜਾਇਜ਼ ਹੀ ਹੋਣਗੇ।
ਹਾਂ, ਜੈਨੂਅਨ ਰੇਟ ਹੋਣਗੇ, ਆਪਣਾ ਤੁਹਾਨੂੰ ਪਹਿਲਾਂ ਪਤਾ ਬਿਲਕੁਲ।
ਤੇ ਹੋ ਸਕਦਾ ਵੀ ਦਿਨਾਂ ਦੀ ਲਿਜਾਣ ਵਾਲੀ ਗੱਲ ਹੋ ਜਾਂਦੀ ਵੀ ਕੱਚਾ ਪਸ਼ੂ ਆ ਦਸਾਂ ਦਸਾਂ ਕੁ ਦਿਨਾਂ ਦਾ।
ਕੱਚਾ ਹੈ ਨਾ ਹਾਲੇ ਦੋਵੇਂ ਹੁਣ ਕੱਚੇ ਹਾਲੇ।
ਬਿਲਕੁਲ, ਤੇ ਦਸ ਕੁ ਦਿਨ ਇਹ ਪਸ਼ੂ ਲੈ ਕੇ ਜਾਂਦੇ ਆ ਦੋਵੇਂ। ਇੱਕ ਮੱਝ ਦਿਖਾਤੀ ਤੁਹਾਨੂੰ ਦੂਜੇ ਨੰਬਰ ਤੇ ਤੇ ਇੱਕ ਵੈੜ ਦਿਖਾਤੀ ਆ। ਤੇ ਸਰਪੰਚ ਸਾਹਿਬ ਬੋਲ ਗਏ ਨੰਬਰ ਆਪਣੇ
ਸਤਾਨਵੇਂ ਸੱਤ ਨੜਿਨਵੇਂ ਅਠਾਨਵੇਂ ਨੌ ਇਕਾਹਠ।
ਜੀ। ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਮੇਰੇ ਨਾਲ ਸਰਪੰਚ ਸਾਹਿਬ ਪਿੰਡ ਠੱਠੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ ਜੀ। ਤੇ ਤਿੰਨ ਨਾਗ ਜਿਹੜੇ ਆ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਏ ਨੇ ਇਸ ਘਰੋਂ।
ਮੈਨੂੰ ਵਿਖਾ ਦਿਓ।
ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਜੀ।
ਇੱਧਰ ਇੱਧਰ ਵੇਖ, ਉਹ ਲਾਗੇ ਲਾਗੇ ਲੱਗਾ ਲਾਗੇ।
ਠੀਕ ਹੈ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਦੋਸਤੋ, ਤੇ ਚਾਹੇ ਮੱਝਾਂ ਚਾਹੇ ਗਾਵਾਂ ਹੋਣ।
ਇੱਧਰ ਦੇਖ ਇਹਨੂੰ, ਐਨ ਦੇਖ ਐਨੂੰ।
ਠੀਕ ਹੈ ਜੀ। ਤੇ ਤੁਸੀਂ ਜਿਹੜਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ ਵੀਰ ਹੋਰਾਂ ਦੇ ਨਾਲ। ਤੇ ਇਹ ਦੋਸਤੋ ਅੱਜ ਤਿੰਨ ਪਸ਼ੂ ਸੀਗੇ ਵੀਰ ਹੋਰਾਂ ਦੇ ਕੋਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।